ਬੱਚਾ ਕਿੱਧਰ ਚੱਲਿਆ ਸੀ? ਇੱਧਰ ਹੀ ਚੱਲਿਆ ਸੀ ਬਾਪੂ। ਅੱਛਾ ਮੈਨੂੰ ਲੱਗਦਾ ਪੜਦਾ-ਪੁੜਦਾ ਦਾ ਤੂੰ ਘੱਟੀਆਂ ਤੇ ਗੇਮਾਂ ਜ਼ਿਆਦਾ ਦੇਖਦਾ। ਸਾਨੂੰ ਵੀ ਮਦਦ ਦਾ ਦਿੰਦੇ ਸੀ। ਉਹ ਤੇਰੇ ਦਾਦੇ ਨੇ ਕਾਹ ਨੂੰ ਦੱਸਿਆ ਬੱਚਾ? ਸਾਨੂੰ ਤਾਂ ਉਪਰੋਂ ਆਕਾਸ਼ਵਾਣੀ ਦੱਸਦੀ ਐ। ਹਾਂ। ਮੈਨੂੰ ਇਹ ਦੱਸਿਆ ਗੱਡੀਆਂ ਭੜੀਆਂ। ਹਾਂਜੀ ਅੱਬਾ ਇਹ ਤਾਂ। ਅੱਛਾ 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 ਠੀਕ ਆ ਠੀਕ ਆ। ਹੁਣ ਕਿੱਧਰ ਚੱਲਿਆ ਸੀ? ਇੱਧਰ ਹੀ ਚੱਲਿਆ ਸੀ। ਅੱਛਾ ਚੱਲੋ ਫਿਰ ਜਾਓ ਠੀਕ ਆ। ਆ ਘਰ ਕਿਹੜਾ ਆਪਣਾ? ਆਹੀ ਆ। ਠੀਕ ਆ ਠੀਕ ਆ ਠੀਕ ਆ।